ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਬਹੁਤ ਹੀ ਜ਼ਰੂਰੀ ਗੱਲ ਆ ਜੀ, ਜਿਹੜੀ ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਆ। ਇੱਕ ਛੋਟੀ ਜਿਹੀ ਗਲਤੀ ਕਰਕੇ, ਗਲਤੀ ਵੀ ਨਹੀਂ, ਅਣਗਹਿਲੀ ਕਰਕੇ ਮੇਰਾ ਬਹੁਤ ਵੱਡਾ ਨੁਕਸਾਨ ਹੋਇਆ ਆ। ਤੇ ਇਹ ਮੈਂ ਤਾਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰਨਾ ਚਾਹੁੰਦੀ ਆ ਕਿ ਚਲੋ ਮੇਰਾ ਤੇ ਨੁਕਸਾਨ ਜਿਹੜਾ ਹੋਣਾ ਸੀ ਉਹ ਹੋ ਗਿਆ ਆ, ਤੇ ਚਲੋ ਬਾਕੀ ਸਭ ਦਾ ਬਚ ਸਕੇ। ਜਦੋਂ ਆਪਾਂ ਛੋਟੀਆਂ-ਛੋਟੀਆਂ ਗਲਤੀਆਂ ਜਾਂ ਅਣਗਹਿਲੀਆਂ ਕਰਦੇ ਆ ਤੇ ਉਹਦਾ ਸਾਨੂੰ ਜਿਹੜਾ ਭੁਗਤਾਨ ਆ ਬਹੁਤ ਵੱਡਾ ਕਰਨਾ ਪੈਂਦਾ ਆ, ਤੇ ਜਿਹੜਾ ਕਿ ਮੈਨੂੰ ਕਰਨਾ ਪੈ ਗਿਆ ਆ। ਤੇ ਇਸ ਕਰਕੇ ਮੈਂ ਕਹਿੰਦੀ ਆ ਕਿ ਚਲੋ ਬਾਕੀ ਕਈ ਵਾਰ ਗਲਤੀ ਵੀ ਨਹੀਂ ਉਹਨੂੰ ਕਹੀ ਜਾਂਦੀ, ਕਈ ਵਾਰ ਬੇਧਿਆਨੇ ਕੰਮ ਕੀਤਾ ਜਾਂਦਾ ਆ, ਪਰ ਪਤਾ ਨਹੀਂ ਹੁੰਦਾ ਕਿ ਉਹ ਚੀਜ਼ ਦਾ ਐਡਾ ਵੱਡਾ ਨੁਕਸਾਨ ਸਾਨੂੰ ਸਹਿਣਾ ਪੈਣਾ ਆ। ਤੇ ਵੇਖੋ ਮੇਰੀ, ਮੈਂ ਅੱਗੇ ਅੱਗੇ ਵੀ ਕੀਤੀ ਸੀ ਗਲਤੀ, ਪਰ ਮੈਂ ਫੇਰ ਉਸ ਚੀਜ਼ ਨੂੰ ਨਹੀਂ ਧਿਆਨ ਦਿੱਤਾ, ਹਨਾ। ਆਹ ਤੁਸੀਂ ਸਭ ਦੇਖਦੇ ਹੋਵੋਗੇ ਕਿ ਮੈਂ ਮਸ਼ੀਨ ਦੇ ਲਾਗੇ ਖੜੀ ਆ, ਤੇ ਮਸ਼ੀਨ ਦੇ ਲਾਗੇ ਇਦਾਂ ਆ ਕਿ ਅੱਜ ਜਿਹੜੀ ਜ਼ਰੂਰੀ ਗੱਲ ਆ ਇਸ ਬਾਰੇ ਹੀ ਆ, ਬੜੀ ਇੰਪੋਰਟੈਂਟ ਆ, ਇਸ ਕਰਕੇ ਤੁਸੀਂ ਵੀਡੀਓ ਸਕਿਪ ਨਾ ਕਰਿਓ, ਇਹ ਜ਼ਰੂਰ ਦੇਖਿਓ ਤੇ ਦੇਖ ਕੇ ਤੇ ਸ਼ੇਅਰ ਵੀ ਜ਼ਰੂਰ ਕਰਿਓ, ਕਿਉਂਕਿ ਵੇਖੋ ਪੈਸਾ ਬਹੁਤ ਔਖਾ ਬਣਦਾ ਆ ਤੇ ਚੀਜ਼ ਜਦੋਂ ਘਰ ਵਿੱਚ ਲਿਆਉਂਦੇ ਆ ਤੇ ਬਹੁਤ ਔਖੀ ਆਉਂਦੀ ਆ, ਪਰ ਜਦੋਂ ਨੁਕਸਾਨ ਹੋਣ ਲੱਗਦਾ ਆ ਉਹ ਮਿੰਟ ਚ ਦੀ ਹੋ ਕੇ ਤੇ ਅਗਾਂਹ ਜਾਂਦਾ ਆ। ਪਰ ਸ਼ਾਇਦ ਹੋ ਸਕਦਾ ਸਾਡੀ ਇਹ ਵੀਡੀਓ ਕਿਸੇ ਦੇ ਕੰਮ ਆ ਸਕੇ, ਕੋਈ ਕਿਸੇ ਦਾ ਨੁਕਸਾਨ ਹੋਣੋਂ ਬਚ ਸਕੇ। ਤੇ ਮੈਂ ਚਾਹੁੰਦੀ ਆ ਕਿ ਵੇਖੋ ਇਹ ਮਸ਼ੀਨ ਸੀਗੀ ਤੇ ਇਹਦੇ ਵਿੱਚ ਅੱਜ ਤੋਂ ਕੋਈ ਸਾਲ ਕੁ ਪਹਿਲਾਂ ਮੈਂ ਕੀ ਕੀਤਾ ਸੀਗਾ ਕਿ ਇਹਦੇ ਵਿੱਚ ਮੇਰੇ ਹਸਬੈਂਡ ਸਰਪੰਚ ਸਾਹਿਬ ਤਨ ਪੇ ਲੈ ਕੇ, ਤਨਖਾਹ ਲੈ ਕੇ ਆਏ ਸੀਗੇ, ਤੇ ਮੈਂ ਉਹ ਪਰਸ ਵਿੱਚ ਹੀ, ਪਰਸ ਵਿੱਚ ਨਹੀਂ ਸੀਗੀ, ਜੇਬ ਵਿੱਚ ਵੈਸੇ ਹੀ ਸੀਗੀ। ਤੇ ਮੈਂ ਕੀ ਕੀਤਾ ਕਿ ਮੈਂ ਉਹ ਜੇਬ ਨਹੀਂ ਫੋਲੀ ਤੇ ਮੈਂ ਉਹ ਸਾਰੇ ਪੈਸੇ ਜਿਹੜੇ ਆ ਉਹ ਵਿੱਚੇ ਹੀ ਸਾਰੇ ਪੈਂਟ ਦੇ ਸਣੇ ਹੀ ਸੁੱਟ ਦਿੱਤੇ, ਹਨਾ। ਥੋੜੀ ਦੇਰ ਨੂੰ ਮੇਰੀ ਬੇਟੀ ਆਈ, ਉਹਨੇ ਕੋਈ ਕੱਪੜਾ ਧੋਣਾ ਸੀਗਾ ਤੇ ਉਹ ਮੈਨੂੰ ਕਹਿੰਦੀ, ਮੰਮਾ ਵਿੱਚ ਸੁੱਟ ਦੇਵਾਂ ਕੱਪੜਾ? ਮੈਂ ਕਿਹਾ ਸੁੱਟ ਦੇ। ਜਦੋਂ ਉਹਨੇ ਦੇਖਿਆ ਤੇ ਉਹ ਸਾਰੇ ਨੋਟ ਹੀ ਵਿੱਚ ਧੁੱਪਣ ਦੇ ਸੀਗੇ, ਹਨਾ। ਚਲੋ ਇਹ ਫੇਰ ਉਹਦਾ ਇਹ ਹੋ ਗਿਆ ਕਿ ਬਚ ਗਏ, ਉਹ ਫਟੇ ਨਹੀਂ ਨੋਟ, ਉਹ ਨੋਟ ਹੁਣ ਤੋਂ ਫਟਣ ਤੋਂ ਬਚ ਗਏ ਤੇ ਚਲੋ ਮੇਰਾ ਫੇਰ ਉਹ ਨੁਕਸਾਨ ਹੁਣ ਬਚ ਗਿਆ। ਪਰ ਜਿਹੜਾ ਹੁਣ ਮੈਂ ਗਲਤੀ ਕੀਤੀ ਆ ਉਹ ਬਹੁਤ ਵੱਡੀ ਗਲਤੀ ਆ, ਤੇ ਮੈਂ ਕਹਿੰਦੀ ਆ ਕਿ ਮੈਂ ਤਾਂ ਕਰ ਲਈ ਆ, ਪਰ ਤੁਸੀਂ ਕੋਈ ਜਣਾ ਨਾ ਕਰਿਓ। ਅੱਛਾ ਜੀ, ਆਹ ਦੇਖੋ ਜੀ, ਦੇਖਣ ਨੂੰ ਇੱਕ ਛੋਟਾ ਜਿਹਾ ਬਾਜ ਆ, ਪਰ ਇਹ ਬਾਜ ਨੇ ਇੰਨਾ ਵੱਡਾ ਨੁਕਸਾਨ ਕੀਤਾ ਆ ਨਾ ਵੀ ਹੁਣ ਤੁਹਾਨੂੰ ਪਤਾ ਇਹ ਮੇਰੀ ਸਤਾਰਾਂ, ਅੱਜ ਤਿੰਨ ਸਾਲ ਪਹਿਲਾਂ ਮੇਰੀ ਮਸ਼ੀਨ ਸੀਗੀ, ਸਤਾਰਾਂ ਹਜ਼ਾਰ ਦੀ ਆਈ, ਪਰ ਹੁਣ ਜਿਸ ਹਿਸਾਬ ਨਾਲ ਮੈਨੂੰ ਲੱਗ ਰਿਹਾ ਆ ਕਿ ਇਹ ਮੈਨੂੰ ਫੇਰ ਹੀ ਸਤਾਰਾਂ ਕੋਈ ਵੀਹ ਖਰਚਣਾ ਹੀ ਪੈਣਾ ਆ, ਕਿਉਂਕਿ ਤਿੰਨ ਸਾਲ ਪਹਿਲਾਂ ਸਤਾਰਾਂ ਹਜ਼ਾਰ ਦੀ ਆਈ ਸੀ, ਹੁਣ ਤੇ ਤੁਹਾਨੂੰ ਪਤਾ ਹੋਰ ਮਹਿੰਗਾਈ ਹੋ ਗਈ ਆ, ਹੁਣ ਤੇ ਕੋਈ ਵੀਹ ਪੱਚੀ ਤੱਕ ਲੱਗੇ ਆਊਗੀ ਪੱਕਾ, ਹਨਾ। ਤੇ ਗੱਲ ਏਦਾਂ ਵਾ ਵੀ ਸਿਰਫ ਨਾ ਧਿਆਨ ਕਰਨ ਕਰਕੇ, ਸਿਰਫ ਨਾ ਧਿਆਨ ਕਰਨ ਕਰਕੇ ਇੰਨਾ ਵੱਡਾ ਨੁਕਸਾਨ ਮੇਰਾ ਹੋ ਚੁੱਕਿਆ ਆ। ਤੇ ਮੈਂ ਚਾਹੁੰਦੀ ਆ ਕਿ ਤੁਸੀਂ ਇਹ ਨੁਕਸਾਨ ਤੋਂ ਬਚੋ।
ਤੇ ਇਦਾਂ ਆ ਕਿ ਵੇਖੋ ਆ ਇੱਕ ਬਾਜ਼ ਸੀਗਾ, ਇਹ ਮੇਰੇ ਬੇਟੇ ਦੀ ਪੈਂਟ ਵਿੱਚ ਸੀਗਾ ਤੇ ਮੈਂ ਆਪਣੇ ਬੇਟੇ ਦੀ ਪੈਂਟ ਨਹੀਂ ਫੋਲੀ, ਹਨਾ। ਬਾਕੀ ਮੈਨੂੰ ਪੈਂਟ ਵਿੱਚ ਨਹੀਂ ਸੀਗਾ, ਮੈਂ ਪੈਂਟਾਂ ਫੋਲ ਲੈਂਦੀ ਸੀ ਕਿ ਮੈਂ ਪਜਾਮੇ ਨਹੀਂ ਸੀ ਫੋਲਦੀ, ਉਹਦੇ ਪਜਾਮੇ ਵਿੱਚ ਸੀ ਇਹ ਬਾਜ। ਜਦੋਂ ਤੇ ਮੈਂ ਪਜਾਮਾ ਦੇਖਿਆ ਤੇ ਮੈਂ ਸਿੱਧਾ ਹੀ ਇਹਦੇ ਵਿੱਚ ਸੁੱਟਤਾ, ਮੈਂ ਦੇਖਿਆ ਨਹੀਂ ਉਹ। ਤੇ ਜਦੋਂ ਮੈਂ ਮਸ਼ੀਨ ਬਾਅਦ ਵਿੱਚ ਮੈਂ ਕੱਪੜੇ ਧੁੱਪਦੇ ਪਏ ਸੀ ਤੇ ਮੈਂ ਪਿੱਛੇ ਆਈ ਤੇ ਉਹ ਜਦੋਂ ਮੈਂ ਆ ਕੇ ਦੇਖਿਆ ਤੇ ਸਾਈਡ ਤੋਂ ਪਾਣੀ ਆ ਰਿਹਾ ਇਹਦੇ, ਤੇ ਮੈਂ ਕਹਿੰਦੀ ਕਿ ਸਾਈਡ ਤੋਂ ਪਾਣੀ ਕਿੱਦਾਂ ਆ ਰਿਹਾ ਆ। ਤੇ ਜਦੋਂ ਸਾਈਡ ਤੋਂ ਮੈਂ ਦੇਖਿਆ ਤੇ ਉਹ ਇੱਕ ਪੂਰੀ ਮਤਲਬ ਪਾਣੀ ਨਿਕਲ ਰਿਹਾ ਸੀਗਾ। ਫਿਰ ਮੈਂ ਖੋਲ ਕੇ ਦੇਖਿਆ ਉਹਨੂੰ, ਮੈਂ ਕਿਹਾ ਵੀ ਇਹ ਪਾਣੀ ਤੇ ਇੱਧਰ ਦੀ ਕ੍ਰੋਸ ਹੈ ਨਹੀਂ ਇਹਦੀ, ਹਨਾ, ਜਿਹੜਾ ਡਰੇਨ ਪਾਈਪ ਉਹਦੀ ਤੇ ਬੈਕ ਲੱਗੀ ਹੋਈ ਆ ਤੇ ਪਾਣੀ ਇੱਥੋਂ ਦੀ ਕਿੱਥੋਂ ਦੀ ਆ ਰਿਹਾ। ਪਰ ਜਦੋਂ ਮੈਂ ਖੋਲ ਕੇ ਦੇਖਿਆ ਤੇ ਆ ਤੁਸੀਂ ਵੀ ਦੇਖੋ ਕਿ ਕਿੱਡਾ ਵੱਡਾ ਨੁਕਸਾਨ ਆ ਇਹ, ਤੇ ਇੱਕ ਸਿਰਫ ਇਹ ਬਾਜ ਨੇ ਕੀਤਾ ਆ। ਤੇ ਇਸ ਕਰਕੇ ਤੁਸੀਂ ਵੀ ਬਚੋ ਇਸ ਚੀਜ਼ ਤੋਂ। ਆ ਦੇਖੋ, ਮੈਂ ਹੁਣ ਕੱਪੜਾ ਇਹਦੇ ਉੱਪਰ ਲਗਾਇਆ ਸੀਗਾ ਟਾਈਮ ਪਾਸ ਲਈ, ਪਰ ਉਹ ਕੁਛ ਵੀ ਨਹੀਂ ਹੋ ਰਿਹਾ ਉਹਦਾ। ਆ ਦੇਖੋ, ਇੱਕ ਇੱਕ ਬਾਜ ਨੇ ਐਡਾ ਵੱਡਾ ਹੋਲ ਕਰ ਦਿੱਤਾ ਆ। ਤੇ ਇਸ ਕਰਕੇ ਮੈਂ ਇਹ ਕਹਿੰਦੀ ਆ ਕਿ ਮੇਰੇ ਕੋਲ ਕੋਈ ਸੋਲਿਊਸ਼ਨ ਨਹੀਂ ਹੈ ਇਸ ਟਾਈਮ ਇਹਦਾ, ਪਰ ਮੈਂ ਇਹ ਕਹਿੰਦੀ ਕਿ ਤੁਸੀਂ ਮੇਰੀ ਵੀਡੀਓ ਇੰਨੀ ਕੁ ਸ਼ੇਅਰ ਕਰੋ ਤੇ ਜੇ ਤੁਹਾਡੇ ਕਿਸੇ ਕੋਲ ਵੀ ਇਹਦਾ ਸੋਲਿਊਸ਼ਨ ਹੈਗਾ ਆ ਕਿ ਇਹਦਾ ਕੀ ਹੱਲ ਹੋ ਸਕਦਾ ਆ, ਮੇਰੇ ਪੈਸੇ ਬਚ ਸਕਦੇ ਆ, ਤੇ ਪਲੀਜ਼ ਇਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰਕੇ ਮੈਨੂੰ ਇਹਦਾ ਸੋਲਿਊਸ਼ਨ ਦਿਓ, ਤੇ ਸ਼ਾਇਦ ਜਿਹੜੇ ਮੇਰੇ ਮੇਰਾ ਨੁਕਸਾਨ ਸ਼ਾਇਦ ਕਵਰ ਹੋ ਸਕੇ ਤੇ ਪੈਸੇ ਬਚ ਸਕਣ। ਇਸ ਕਰਕੇ ਪਲੀਜ਼ ਤੁਸੀਂ ਵੀ ਇਹੀ ਗਾਂਹ ਤੋਂ ਜੋ ਵੀ ਕੰਮ ਕਰਨਾ ਆ ਇਹਨੂੰ ਧਿਆਨ ਨਾਲ ਕਰਦੇ ਹੋਏ, ਕਿਉਂਕਿ ਮੈਨੂੰ ਤੇ ਹੁਣ ਇੱਕ ਵਾਰੀ ਇੱਕ ਵਾਰੀ ਨਹੀਂ ਦੋ ਵਾਰੀ ਹੱਥ ਲੱਗਿਆ, ਚਲੋ ਪੈਸੇ ਤਾਂ ਮੇਰੇ ਬਚ ਗਏ, ਕੋਈ ਨਹੀਂ ਫਟਣੋਂ ਬਚ ਗਏ, ਪਰ ਆਹ ਬਾਜ ਜਿਹੜਾ ਇੱਕ ਨਾਰਮਲ ਇਹਨੂੰ ਬਾਜ ਕਿਹਾ ਜਾਣਾ, ਪਰ ਇਹਨੇ ਮੇਰਾ ਬਹੁਤ ਵੱਡਾ ਨੁਕਸਾਨ ਕੀਤਾ ਆ। ਇਸ ਕਰਕੇ ਤੁਸੀਂ ਆਪ ਬਿਲਕੁਲ ਧਿਆਨ ਨਾਲ ਸਾਰੇ ਕੰਮ ਕਰੋ ਤੇ ਆਪਣਾ ਨੁਕਸਾਨ ਕਰਨ ਤੋਂ ਬਚਾਓ। ਬਾਕੀ ਵੀਡੀਓ ਇੰਨੀ ਕੁ ਸ਼ੇਅਰ ਕਰੋ ਕਿ ਜੇ ਕਿਸੇ ਕੋਲ ਕੋਈ ਇਹਦਾ ਹੱਲ ਹੈਗਾ ਆ ਤੇ ਮੈਨੂੰ ਪਤਾ ਲੱਗ ਸਕੇ ਤੇ ਮੈਂ ਇਸ ਮਸ਼ੀਨ ਦਾ ਹੱਲ ਕਰ ਸਕਾਂ। ਸਤਿ ਸ਼੍ਰੀ ਅਕਾਲ ਜੀ।